ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮਨ ਤ੍ਰਿਪਤੈ ਨਾਮ ਮਿਟੇ ਜੰਜਾਲ, ਪ੍ਰਭ ਆਪਣਾ ਹੋਇਆ ਕਿਰਪਾਲ। ਸੰਤ ਪ੍ਰਸਾਦ ਭਲੀ ਬਣੀ, ਜਾ ਕੈ ਗ੍ਰਿਹ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਭੈ ਧਣੀ। ਰਹਾਉ। ਨਾਮ ਦ੍ਰਿੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਬਿਕਰਾਲ। ਠਾਕੁਰ ਆਪਣੇ ਕੀਨੀ ਦਾਤ, ਜਲਨ ਬੁਝੀ ਮਨ ਹੋਈ ਸਾਂਤ। ਮਿਟ ਗਈ ਭਾਲ ਮਨ ਸਹਿਜ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ। ਮਿਟ ਗਈ ਭਾਲ ਸਹਿਜ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰਹੁ ਕਿਛ ਮਿਹਰ ਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮੈਂ ਨਹੀਂ ਕਿਛ ਹੋਰ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸੁਧ ਨਾ ਜਨ ਤੋਰਾ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਸੁਹੇਲਾ ਸਮਾਂ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕਰਕੇ ਨਿਵਾਜਿਆ, ਜੋ ਕਿ ਸਤਿਗੁਰਾਂ ਦੀ ਪਾਵਨ ਬਾਣੀ ਦਾ ਫਰਮਾਨ ਵੀ ਝੱਖੜ ਝਾਂਗੀ ਮੀਂਹ ਵਸੈ, ਭੀ ਗੁਰ ਦੇਖਣ ਜਾਈ। ਸਤਿਗੁਰੂ ਕਹਿੰਦੇ ਨੇ ਚਾਹੇ ਕੈਸਾ ਵੀ ਸਮਾਂ ਆਏ, ਦੁੱਖ ਦਾ, ਸੁੱਖ ਦਾ, ਬਾਰਿਸ਼ ਦਾ, ਬਸੰਤ ਦਾ, ਪਤਝੜ ਦਾ, ਪਰ ਤੇਰੇ ਦਰਸ਼ਨ ਦੇਖਣ ਵਾਸਤੇ ਤੰਗ ਹੈ ਮਨ ਵਿੱਚ, ਕੋਈ ਬਹਾਨਾ ਨਹੀਂ। ਮਨ ਦੀ ਤਾਂਘ ਹੁਣ ਇੱਥੇ ਕੋਈ ਬਹਾਨਾ ਨਹੀਂ। ਕਿਰਪਾ ਕਰ ਸਤਿਗੁਰੂ, ਤੇਰਾ ਦਰਸ਼ਨ ਦੀਦਾਰਾ ਕਰ ਸਕਾਂ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਉਹ ਕੈਸਾ ਪੂਰਨ ਧਣੀ ਹੈ, ਕਿਵੇਂ ਮਨ ਦੀ ਭੁੱਖ ਮਿਟਦੀ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜੋ ਕਿ ਲੜੀਵਾਰ ਅਠੱਤਰ ਨੰਬਰ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਨਵਾਸੀ, ਤਿੰਨ ਸੌ ਨੱਬੇ ਅੰਗ ਤੇ ਸੁਸ਼ੋਭਿਤ ਹੈ। ਸੰਤ ਪ੍ਰਸਾਦ ਭਲੀ ਬਣੀ। ਕਹਿੰਦੇ ਸੰਤ ਪ੍ਰਸਾਦ, ਸੰਤ ਜਿਹਨੇ ਮਨ ਨੂੰ ਸਾਧ ਲਿਆ, ਭਾਵ ਸ਼ਾਂਤ ਚਿੱਤ ਮਹਾਂਪੁਰਖ, ਜਿਹਨੂੰ ਮਾਨ ਅਪਮਾਨ ਦਾ, ਦੁੱਖ ਸੁੱਖ ਦਾ, ਅਮੀਰੀ ਗਰੀਬੀ ਦਾ ਰਤਾ ਵੀ ਨਾ ਤਾਂ ਮੋਹ ਹੈ, ਨਾ ਲਾਲਚ ਹੈ, ਨਾ ਕੋਈ ਕਾਮਨਾ, ਉਹ ਸੰਤ ਹੈ। ਹੁਣ ਸਤਿਗੁਰੂ ਕਹਿੰਦੇ ਨੇ ਪਰ ਇਹਨਾਂ ਦੀ ਕਿਰਪਾ ਦੇ ਨਾਲ, ਐਸੇ ਸੰਤ ਪੁਰਸ਼ ਦੇ ਕਿਰਪਾ ਦੇ ਨਾਲ ਭਲੀ ਬਣੀ, ਮੇਰੇ ਸਾਰੇ ਕਾਰਜ ਰਾਸ ਹੋ ਗਏ। ਭਾਵ ਕਹਿਣ ਦਾ ਕਹਿੰਦੇ ਭਾਈ ਸਾਡੀ ਜ਼ਿੰਦਗੀ ਚੰਗੀ ਹੋ ਗਈ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਦੇ ਸੰਗੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸਹੀ। ਜਿਹੜੇ ਦਰਸ਼ਨ ਟੁੱਕ ਦਰਸ਼ਨ ਮਾਤਰ ਤੇ ਸਾਰੇ ਵਿਕਾਰ ਨਸ ਜਾਣ, ਸਾਰੇ ਤਰ੍ਹਾਂ ਦੀਆਂ ਨੈਗੇਟਿਵਿਟੀ ਖਤਮ ਹੋ ਜਾਏ, ਅਸਲ 'ਚ ਉਹੀ ਉਹ ਮਿੱਤਰ ਹੈ। ਸੰਤ ਪ੍ਰਸਾਦ ਭਲੀ, ਮੇਰੀ ਜ਼ਿੰਦਗੀ ਸੁਚੱਜੀ ਹੋ ਗਈ ਹੈ ਸੰਤਾਂ ਦੀ ਸੰਗਤ ਦੇ ਨਾਲ।
ਜਾ ਕੈ ਗ੍ਰਿਹ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਭੈ ਧਣੀ। ਰਹਾਉ।
ਸੰਤ ਕਿਹੜਾ? ਜਿਹੜਾ ਆਪਣੇ ਨਾਲ ਨਾ ਜੋੜ ਕੇ ਨਿਰੰਕਾਰ ਨਾਲ ਜੁੜੇ, ਉਸਦਾ ਸੰਪੂਰਨ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਤਤ ਬੇਤਾ ਗਿਆਨੀ ਉਹੀ ਹੈ ਜਿਹੜਾ ਆਪਣੇ ਨਾਲ ਨਾ ਜੋੜ ਕੇ ਪ੍ਰਮਾਤਮਾ ਨਾਲ ਸਿੱਧੀ ਜੋੜ ਪਾਏ, ਤਾਂਘ ਪਾਏ। ਸਤਿਗੁਰੂ ਕਹਿੰਦੇ ਨੇ ਜਾ ਕੇ ਗ੍ਰਹਿ ਸਭ ਕੁਛ ਹੈ ਪੂਰਨ, ਜਿਸ ਦੇ ਗਿਆ ਘਰ ਸਾਰਾ ਕੁਝ ਹੈ, ਮੁਕੰਮਲ ਤੌਰ ਤੇ ਪੂਰਨ ਹੈ, ਸੋ ਭੇਟਿਆ ਨਿਰਭੈ। ਸੰਤਾਂ ਨੇ ਉਹ ਨਿਰਭੈ ਡਰ ਤੋਂ ਰਹਿਤ ਉਹ ਪਤੀ ਪ੍ਰਮਾਤਮਾ ਮੈਨੂੰ ਮਿਲਾਪ ਬਖਸ਼ਿਸ਼ ਕਰ ਦਿੱਤਾ ਹੈ, ਉਹਦਾ ਸੰਗ ਬਖਸ਼ਿਆ।
ਉਹਦੀ ਕਿਰਪਾ ਦੇ ਨਾਲ, ਸੰਤਾਂ ਦੀ ਸੰਗਤ ਦੇ ਨਾਲ, ਸੰਤਾਂ ਦੀ ਰਹਿਮਤ ਦੇ ਨਾਲ ਮੈਨੂੰ ਐਸਾ ਪਤੀ ਪ੍ਰਮਾਤਮਾ ਮਿਲ ਗਿਆ ਜਿਹਦੇ ਘਰ ਸਭ ਕੁਝ ਹੈ। ਜਾ ਕੇ ਕਰੇ ਸਭ ਕੁਝ ਹੈ ਪੂਰਨ, ਪੂਰਨ ਮੁਕੰਮਲ ਤੌਰ ਤੇ ਸਭ ਕੁਝ ਹੈ। ਜਿਹਨੂੰ ਆਪਾਂ ਆਨੰਦ ਸਾਹਿਬ ਤੋਂ ਡੇਲੀ ਪੜ੍ਹਦੇ ਹਾਂ, ਸੰਧਿਆ ਵੇਲੇ ਤੇ ਅੰਮ੍ਰਿਤ ਵੇਲੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕੀ ਨਹੀਂ ਹੈ, ਸਭ ਕੁਝ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਗਣਤ ਪਰੇ ਭੰਡਾਰ। ਦੇਨ ਹਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਵਿਸਾਰਾ। ਕਹਿੰਦੇ ਜੀਵਨ ਹਾਰ, ਜੀਵਨ ਦੇਣ ਵਾਲਾ ਉਹ ਪ੍ਰਮਾਤਮਾ ਇੱਕ ਹੈ, ਉਹਨੂੰ ਭੁੱਲੀ ਕਿਉਂ ਬੈਠਾ? ਜਿਹਨੇ ਸਵਾਸ ਦਿੱਤੇ, ਜਿਹਨੇ ਧਰਤੀ ਤੇ ਤੈਨੂੰ ਇਹ ਦੀਦਾਰਾ ਦਿੱਤਾ ਹੈ, ਦਰਸ਼ਨ ਦੇਖਣ ਦਾ, ਸਵਾਦ ਚੱਖਣ ਲਈ ਰਸਨਾ ਦਿੱਤੀ ਹੈ, ਆਨੰਦ ਮਾਣਨ ਲਈ, ਸੰਸਾਰ ਦੀ ਕੁਦਰਤ ਦਾ ਆਨੰਦ ਮਾਣਨ ਲਈ ਤੈਨੂੰ ਨੇਤਰ ਦਿੱਤੇ ਨੇ, ਵਡਿਆਈ ਪ੍ਰਮਾਤਮਾ ਦੀ ਸੁਣਨ ਲਈ ਤੈਨੂੰ ਕੰਨ ਵੀ ਦਿੱਤੇ ਨੇ, ਕੰਨ ਵੀ ਦਿੱਤੇ ਨੇ। ਉਹਦਾ ਵਿਸਾਰ ਕਿਉਂ, ਉਹਨੂੰ ਵਿਸਾਰੀ ਜਾਂਦਾ? ਉਹ ਵੀ ਦਿੰਦਾ ਸਭ ਕੁਝ, ਸਭ ਕੁਝ ਦਿੰਦਾ। ਉਹ ਕੁੱਲ ਜਹਾਨ ਦੀ ਕਾਇਨਾਤ ਸਾਨੂੰ ਦਿੱਤੀ। ਅੱਜ ਕੋਈ ਚੀਜ਼ ਸੰਸਾਰ ਤੋਂ ਲੈਣ ਜਾਓ ਨਾ ਬਾਜ਼ਾਰ ਤੋਂ, ਕੁੱਲ ਚੀਜ਼ ਮੁੱਲ ਮਿਲਦੀ ਹੈ, ਪਰ ਉਸਨੇ ਸਾਨੂੰ ਵਡਮੁੱਲੀ ਧਰਤੀ ਦਿੱਤੀ ਹੈ, ਵਡਮੁੱਲਾ ਜਲ ਦਿੱਤਾ ਹੈ, ਸਭ ਤੋਂ ਵਡਮੁੱਲਾ ਸਾਡੇ ਪ੍ਰਾਣ ਦਿੱਤੇ ਨੇ, ਪ੍ਰਾਣ ਪੰਖੇਰੂ ਦਿੱਤੇ ਨੇ। ਤੇ ਸਤਿਗੁਰੂ ਕਹਿੰਦੇ ਨੇ ਉਹਦੇ ਘਰ ਸਭ ਕੁਝ ਹੈ, ਪਰ ਮਰਜ਼ੀ ਹੈ ਜਿਹਨੂੰ ਤਰੁੱਠ ਜਾਏ ਉਹਨੂੰ ਨਿਹਾਲੋ ਨਿਹਾਲ ਕਰ ਦਿੰਦਾ, ਤੇ ਜਿਹਦੇ ਤੋਂ ਨਾ ਤਰੁੱਠੇ ਨਜ਼ਰੋਂ ਪੱਠੀ ਕਰਦੇ ਉਹਨੂੰ ਬਾਦਸ਼ਾਹ ਤੋਂ ਘਾਹ ਖੋਤਣ ਘਾਹੀ ਵੀ ਬਣਾ ਦਿੰਦਾ ਰਾਤੋਂ ਰਾਤ। ਸਤਿਗੁਰੂ ਕਹਿੰਦੇ ਨੇ ਐਸੇ ਸੰਤ ਪੁਰਸ਼ਾਂ ਦੀ ਸੰਗਤ ਦੇ ਨਾਲ ਮਨ ਸ਼ਾਂਤ ਹੋ ਗਿਆ, ਮੇਰੀ ਜ਼ਿੰਦਗੀ ਸੱਜੀ ਸੱਜੀ ਬਣ ਗਈ। ਕਿਉਂ? ਕਿਉਂਕਿ ਉਹਨਾਂ ਨੇ ਮੈਨੂੰ ਉਸ ਪੂਰਨ ਧਨੀ ਨਾਲ ਭੇਜ ਦਿੱਤਾ, ਮਿਲਾਪ ਕਰ ਦਿੱਤਾ ਜਿਹੜਾ ਖੁਦ ਡਰ ਤੋਂ ਰਹਿਤ ਹੈ, ਜੰਮਣ ਮਰਨ ਤੋਂ ਰਹਿਤ ਹੈ, ਜੂਨਾਂ ਤੋਂ ਰਹਿਤ ਹੈ, ਕਾਲ ਦੇ ਪਹਿਰੇ ਤੋਂ ਰਹਿਤ ਹੈ, ਜਿਹਦੇ ਘਰ ਸਭ ਕੁਝ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ। ਆਸਾ ਮਹੱਲਾ ਪੰਜਵਾਂ। ਮਨ ਤ੍ਰਿਪਤਾਨ ਮਿਟੇ ਜੰਜਾਲ। ਮਨ ਤ੍ਰਿਪਤਾਨ, ਹੁਣ ਮਨ ਤ੍ਰਿਪਤ ਹੋ ਗਿਆ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨ ਹਰ ਜੀਵਨ, ਜੀਵਨ ਹਰ ਜਪ ਸਾਧ ਸੰਗ। ਅਨੇਕ ਪ੍ਰਕਾਰੀ ਬਸਤਰ ਉਡਾਏ, ਅਨਦਿਨ ਕੀਰਤਨ ਹਰ ਗੁਣ ਗਾਏ। ਕਹਿੰਦੇ ਅਨੇਕਾਂ ਤਰ੍ਹਾਂ ਦੇ ਬਸਤਰ ਉਡਾਨਾ ਹੈ, ਪਰ ਕਹਿ ਦੇਵੇਂ ਅਨੇਕਾਂ ਬਸਤਰ ਪਾਇਆ ਸੁਖੀ ਨਹੀਂ, ਰੰਗ ਤਮਾਸ਼ੇ ਦੇਖ ਕੇ ਸੁਖੀ ਸਤਿਗੁਰੂ ਕਹਿੰਦੇ ਨਹੀਂ।
ਦੇਸ਼ ਦੇਸ਼ਾਂਤਰ ਦਾ ਭ੍ਰਮਣ ਕਰਕੇ ਸੁਖੀ ਸਤਿਗੁਰੂ ਕਹਿੰਦੇ ਨਹੀਂ। ਸੁਖ ਨਹੀਂ ਰੇ ਬੋ ਦੇਸ਼ ਕਮਾਏ, ਸੁਖ ਨਹੀਂ ਰੇ ਪੇਖੇ ਨਿਤ ਨਟ ਅਨੇਕਾਂ ਪ੍ਰਮਾਨ। ਪਰ ਜਿਹਦੀ ਬਦੌਲਤ ਸਭ ਕੁਝ ਪਾਣਾ ਹੈ, ਉਹਦਾ ਜੇ ਨਾਮ ਜਪ ਲਏਗਾ ਮਨ ਤ੍ਰਿਪਤ ਹੋ ਜਾਏਗਾ। ਤ੍ਰਿਪਤ ਭਈ ਸੱਚ ਭੋਜਨ ਖਾਇਆ। ਜਦੋਂ ਸੱਚਾ ਨਾਮ ਦਾ ਭੋਜਨ ਛਕੇਗਾ ਨਾ, ਮਨ ਤ੍ਰਿਪਤ ਹੋ ਜਾਏਗਾ। ਨਹੀਂ ਤਾਂ ਮਨ ਭੁੱਖਾ ਭੁੱਖਾ ਮਤ ਕਰੇ ਮਾਤੂ ਕਰੇ ਪੁਕਾਰ। ਮਨ ਕਦੇ ਰੱਜਦਾ ਨਹੀਂ, ਭੁੱਖਾ ਫਿਰ ਵੀ ਹੈ। ਸਤਿਗੁਰੂ ਕਹਿੰਦੇ ਭਾਈ ਕਿਉਂ ਪੁਕਾਰ ਕਰ ਰਹੇ, ਦਿੱਤਾ ਸਭ ਕੁਝ ਤੈਨੂੰ, ਤੇਰੀ ਔਕਾਤ, ਤੇਰੀ ਹੈਸੀਅਤ, ਤੇਰੀ ਲਿਮਟ ਦੇ ਹਿਸਾਬ ਨਾਲ ਤੈਨੂੰ ਦਿੱਤਾ ਉਹਨੇ, ਜਿੰਨੇ ਲੈ ਕੇ ਸੀ। ਆਪਾਂ ਕਹਿੰਦੇ ਜੀ ਇੰਨਾ ਸਾਨੂੰ ਤਾਂ ਗਰੀਬੀ ਦਿੱਤੀ, ਕੀ ਪਤਾ ਇਹਦੇ ਜੋਗਾ ਵੀ ਨਾ ਹੋਵੇ, ਤੈਨੂੰ ਦੇ ਤਾਂ ਦਿੱਤੀ। ਜਨਮ ਤਾਂ ਸੰਸਾਰ 'ਚ ਦੇ ਦਿੱਤਾ, ਕੀ ਪਤਾ ਜਨਮ ਲੈਣ ਯੋਗ ਨਾ ਹੋਵੇ, ਐਸੇ ਕੋਈ ਕਰਮ ਹੀ ਨਾ ਕੀਤੇ ਹੋਣ। ਇਸ ਲਈ ਲੇਖੇ ਜੋਖੇ 'ਚ ਨਾ ਪਈਏ। ਸਤਿਗੁਰੂ ਦੀ ਬਾਣੀ ਬਾਰ-ਬਾਰ ਕਹਿੰਦੀ ਲੇਖਾ ਕਦੇ ਨਾ ਚੁੱਕੀਏ ਖਿਨ ਖਿਨ ਭੁੱਲਣ ਹਾਰ। ਜਨਮਾਂ ਜਨਮਾਂਤਰਾਂ ਦਾ ਲੇਖਾ ਕਰਨ ਬਹਿ ਜਾਏਗਾ ਨਾ, ਇੰਨੇ ਤੇਰੇ ਗੁਣ ਨਹੀਂ ਜਿੰਨੇ ਔਗੁਣ ਨਿਕਲ ਜਾਣਗੇ। ਗੁਣ ਨਹੀਂ ਨਿਕਲਣਗੇ, ਚੰਗੇ ਕਰਮ ਨਹੀਂ ਨਿਕਲਣਗੇ, ਜਿੰਨੇ ਮਨ ਮੰਦਭਾਗੇ ਕਰਮ ਮਾੜੇ ਨਿਕਲਣਗੇ। ਜੀਵਨ ਹਰ ਜੀਵਨ, ਜੀਵਨ ਹਰ ਜਪ ਸਾਧ ਸੰਗ। ਕਹਿੰਦੇ ਜਿਉਣਾ ਹੈ ਨਾ ਜ਼ਿੰਦਗੀ, ਨਾਮ ਜਪ ਕੇ ਜਿਉ, ਮਨ ਖੁਸ਼ ਰੱਖ ਕੇ ਇਸ ਸੰਸਾਰ ਦਾ ਆਨੰਦ ਮਾਣਦੇ ਹੋਏ ਜੀ ਆਂਦਾ। ਨਹੀਂ ਤਾਂ ਇੱਥੇ ਤਾਂ ਸਤਿਗੁਰੂ ਕਹਿੰਦੇ ਨੇ ਵੱਡੇ ਵੱਡੇ ਰਾਜਨ ਅਰ ਭੂਮਨ ਤਾ ਕੀ ਤ੍ਰਿਸ਼ਨ ਨਾ ਬੁਝੀ, ਲਪਟਰੇ ਮਾਇਆ ਸੰਗ ਰੰਗ ਮਾਤੇ ਲੋਚਨ ਕਛੂ ਨ ਸੂਝੀ, ਵਿਖਿਆ ਮੈਂ ਹੈ ਕਿ ਨਹੀਂ ਤ੍ਰਿਪਤ ਨਾ ਪਾਈ। ਜ਼ਹਿਰ ਖਾ ਕੇ ਕੋਈ ਰੱਜਿਆ ਅੱਜ ਤੱਕ? ਨਹੀਂ, ਮਰਿਆ ਹੀ ਹੈ। ਕਿਸੇ ਨੇ ਜ਼ਹਿਰ ਖਾਧਾ ਹੋਵੇ ਕੌਣ ਜਿੰਦਾ, ਕਿੰਨੀ ਕੁ ਦੇਰ ਜਿੰਦਾ ਰਿਹਾ? ਕਹਿੰਦੇ ਮਾਇਆ ਦਾ ਜ਼ਹਿਰ ਜਿਹਨੇ ਖਾਧਾ ਹੈ ਉਹਦਾ ਮਨ ਮਰ ਗਿਆ, ਮਨ ਮਰਿਆ। ਵੱਡੇ ਵੱਡੇ ਰਾਜੇ ਨਾਲ ਭੁੱਖ, ਵੱਡੇ ਵੱਡੇ ਰਾਜੇ ਆਏ, ਮਹਾਰਾਜੇ ਆਏ, ਛਤਰਪਤ ਆਏ, ਜਿਹਨਾਂ ਸਿਰ ਤੇ ਚੋਰ ਝੱਲਦੇ ਸੀ, ਬਾਰਾਂ ਬਾਰਾਂ ਕੋਹ ਤੱਕ ਵਡਿਆਈਆਂ ਹੁੰਦੀਆਂ ਸਨ। ਐਸੇ ਐਸੇ ਰਾਜੇ ਮਹਾਂਪੁਰਖੀ ਪ੍ਰਕਾਰ ਪਰਾਕਰਮੀ ਯੋਧੇ ਆਏ, ਪਰ ਤ੍ਰਿਸ਼ਨਾ ਨਾ ਬੁਝੀ, ਉਹਨਾਂ ਦੀ ਵੀ ਤ੍ਰਿਸ਼ਨਾ ਨਹੀਂ ਬੁਝੀ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਤ੍ਰਿਪਤ ਭਈ ਸੱਚ ਭੋਜਨ ਖਾਇਆ। ਪਰ ਜਦੋਂ ਸੱਚੇ ਨਾਮ ਦਾ ਭੋਜਨ ਛਕੇਗਾ ਤੇ ਮਨ ਦੀ ਤ੍ਰਿਪਤਾ ਤ੍ਰਿਸ਼ਨਾ ਬੁਝੇਗੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਚੋਰੇ ਲੱਖ ਕਰੋੜ ਪਰੇ ਪਰੇ ਹੀ ਕੋ ਲੂਜੀ। ਅਨੇਕਾ ਪ੍ਰਮਾਣ। ਮਨ ਤ੍ਰਿਪਤਾਨੋ ਮਿਟੇ ਜੰਜਾਲ। ਜਦੋਂ ਮਨ ਤ੍ਰਿਪਤ ਹੋਇਆ, ਕਿਉਂਕਿ ਸੰਸੇ ਤੇ ਜੰਜਾਲ ਮਨ ਨੂੰ ਲੱਗੇ ਨੇ, ਜਦੋਂ ਇਹਦੀ ਤ੍ਰਿਪਤੀ ਹੋਏਗੀ ਤੇ ਇਹਦੇ ਜੰਜਾਲ ਸੰਝੋਰੇ ਵੀ ਮੁੱਕ ਜਾਣਗੇ।
ਪ੍ਰਭ ਆਪਣਾ ਹੋਇਆ ਕਿਰਪਾਲ। ਕਦੋਂ ਤ੍ਰਿਪਤ ਹੁੰਦਾ ਹੈ ਤੇ ਕਦੋਂ ਇਹਦੇ ਜੰਜਾਲ ਮੁੱਕਦੇ ਨੇ? ਪ੍ਰਭ ਆਪਣਾ ਹੋਇਆ ਕਿਰਪਾਲ। ਜਦੋਂ ਆਪਣਾ ਪ੍ਰਮਾਤਮਾ ਕਿਰਪਾਲੂ ਹੋਇਆ, ਦਿਆਲੂ ਹੋਇਆ ਨਾ, ਉਦੋਂ ਜਿਹਨੂੰ ਸਤਿਗੁਰੂ ਦੀ ਬਾਣੀ ਰਾਗ ਮਾਝ ਰਾਗ ਵਿੱਚ ਵੀ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀਐ, ਸਤਿਗੁਰੂ ਹੋਏ ਦਿਆਲ ਨਾ ਕਬਹੂ ਧੂਰੀਐ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਦਿਆਲੂ ਹੋ ਜਾਏ ਨਾ ਸਤਿਗੁਰੂ, ਹਰੇਕ ਤਰ੍ਹਾਂ ਦੀ ਸ਼ਰਧਾ ਸੰਪੂਰਨ ਹੋ ਜਾਂਦੀ ਹੈ। ਸਤਿਗੁਰੂ ਹੋਏ ਦਿਆਲ ਨਾ ਕਬਹੂ ਧੂਰੀਐ, ਕਦੇ ਚਿੰਤਾ ਨਹੀਂ ਸਤਾਉਂਦੀ ਫਿਰ। ਸਤਿਗੁਰੂ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਕਿਸੇ ਤਰ੍ਹਾਂ ਦਾ ਦੁੱਖ ਆਪਾਂ ਕੱਲ ਵੀ ਵਿਚਾਰ ਚੁੱਕੇ ਹਾਂ, ਕਿਹੜੇ ਦੁੱਖ ਨੇ? ਤਈਏ ਤਾਪ ਦੇ ਦੁੱਖ ਨੇ। ਸਭ ਤੋਂ ਵੱਡਾ ਸਰੀਰਕ ਦੁੱਖ ਹੈ, ਜਲਸੀ ਦਾ ਦੁੱਖ ਹੈ, ਅਮੀਰੀ ਦਾ ਦੁੱਖ ਹੈ, ਗਰੀਬੀ ਦਾ ਦੁੱਖ ਹੈ, ਧੀਆਂ ਪੁੱਤਰਾਂ ਦਾ ਦੁੱਖ ਹੈ। ਸੁੱਖ ਨਹੀਂ ਰਿਹਾ ਭਗਤ ਬਿਨਾਂ। ਕਹਿੰਦੇ ਸਾਰੇ ਤਰ੍ਹਾਂ ਦੇ ਦੁੱਖ ਮਿਟ ਜਾਂਦੇ ਨੇ, ਪਰ ਸ਼ਰਤ ਸਤਿਗੁਰੂ ਹੋਏ ਦਇਆਲ। ਦਿਆਲੂ ਕਦੋਂ ਹੋਏਗਾ? ਜਦੋਂ ਉਹਨੂੰ ਭਾ ਜਾਵਾਂਗੇ। ਇਹੀ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਦੋਂ ਉਹਨੂੰ ਭਾਏਗਾ ਨਾ, ਫਿਰ ਉਹ ਦਿਆਲੂ ਹੋ ਜਾਏਗਾ। ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਨੀਐ। ਜਦੋਂ ਸਤਿਗੁਰੂ ਦਿਆਲ ਹੋ ਜਾਏਗਾ, ਫਿਰ ਹਰ ਰੰਗ ਭਾਵ ਨਾਮ ਦਾ ਰੰਗ ਮਨ ਨਾ ਕਰੀਏ, ਨਾਮ ਦੇ ਰੰਗ ਵਿੱਚ ਭਿੱਜ ਜਾਈਏ। ਸਤਿਗੁਰੂ ਹੋਏ ਦਿਆਲ ਤਾਂ ਜਮ ਕਾ ਡਰ ਕੀ। ਜਦੋਂ ਸਤਿਗੁਰੂ ਦਿਆਲੂ ਹੋਏ, ਫਿਰ ਜਮਾਂ ਦਾ ਡਰ ਵੀ ਚੁੱਕਿਆ ਜਾਂਦਾ, ਕਿਉਂਕਿ ਲੇਖੇ ਜੋਗੇ ਮੁੱਕ ਜਾਂਦੇ ਨੇ। ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਜਦੋਂ ਸਤਿਗੁਰੂ ਦਿਆਲੂ ਕਿਰਪਾਲੂ ਹੋ ਜਾਏ, ਫਿਰ ਸਤਿਗੁਰੂ ਕਹਿੰਦੇ ਨੇ ਹਮੇਸ਼ਾ ਲਈ ਸਦੀਵੀ ਸੁੱਖ ਸਹਿਜ ਆਨੰਦ ਮਿਲ ਜਾਂਦਾ। ਸਤਿਗੁਰੂ ਹੋਏ ਦਿਆਲ ਤਾਂ ਨਵ ਨਿਧ ਪਾਈਐ। ਜਦੋਂ ਸਤਿਗੁਰੂ ਦਿਆਲੂ ਕਿਰਪਾਲੂ ਹੋ ਜਾਏ ਤਾਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਖਜ਼ਾਨੇ ਮਿਲ ਜਾਂਦੇ ਨੇ। ਸਤਿਗੁਰੂ ਹੋਏ ਦਿਆਲ ਤਾਂ ਸੱਚ ਸਮਾਈਐ। ਜਦੋਂ ਸਤਿਗੁਰੂ ਦਿਆਲੂ ਹੋ ਜਾਏ ਨਾ ਜੇਕਰ, ਤੇ ਸੱਚ ਵਿੱਚ ਜਿਉਂਦਿਆਂ ਦੀ ਇੱਕ ਮਿਕਤਾ ਹਾਸਲ ਹੋ ਜਾਂਦੀ ਹੈ। ਅੱਜ ਦੇ ਸ਼ਬਦ ਵਿੱਚ ਵੀ ਕਹਿੰਦੇ ਨੇ ਪ੍ਰਭ ਆਪਣਾ ਹੋਇਆ ਕਿਰਪਾਲ। ਜਦੋਂ ਪ੍ਰਮਾਤਮਾ ਕਿਰਪਾਲੂ ਹੋਇਆ, ਸਾਰੇ ਤਰ੍ਹਾਂ ਦੇ ਦੁੱਖ ਖਤਮ, ਸ਼ਰਧਾ ਸੰਪੂਰਨ, ਚਿੰਤਾ ਝੋਰੇ ਮੁੱਕ ਗਏ, ਦੁਨਿਆਵੀ ਦੁੱਖ ਮਿਟ ਗਿਆ ਤੇ ਪ੍ਰਮਾਤਮਾ ਦੇ ਰੰਗ ਦਾ ਆਨੰਦ ਮਾਣਨ ਲੱਗੇ ਤੇ ਜਮਾਂ ਦਾ ਡਰ ਮੁੱਕ ਗਿਆ, ਸਦੀਵੀ ਕਾਲ ਸੁੱਖ ਮਿਲ ਗਿਆ ਤੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਭੰਡਾਰੇ ਮਿਲ ਗਏ ਨੇ ਤੇ ਸੱਚ ਵਿੱਚ ਸਮਾ ਗਏ, ਮਨ ਤ੍ਰਿਪਤ ਹੋ ਕੇ ਜੰਜਾਲ ਵੀ ਮਿਟ ਗਏ।
ਇੰਨੀਆਂ ਬਖਸ਼ਿਸ਼ਾਂ ਰਹਿਮਤਾਂ ਮਿਲਦੀਆਂ ਨੇ। ਪਰ ਸ਼ਰਤ ਕੀ ਹੈ? ਸਤਿਗੁਰ ਹੋਏ ਦਇਆਲ। ਜਦੋਂ ਦਿਆਲੂ ਹੋਏ, ਦੁਨਿਆਵੀ ਕੋਈ ਦਿਆਲੂ ਹੋ ਜਾਏ, ਕੋਈ ਵਿਆਜ ਬਖਸ਼ ਸਕਦਾ, ਵਿਆਜੂ ਦਿੱਤੇ ਪੈਸਿਆਂ ਦਾ ਨਾ ਕੋਈ ਦਿਆਲੂ ਹੋ ਜਾਏ ਵਿਆਜ ਬਖਸ਼ ਸਕਦਾ ਹੈ, ਪਰ ਸਾਡੇ ਕਰਮ ਨਹੀਂ। ਪਰ ਜੇ ਸਤਿਗੁਰੂ ਦਿਆਲ ਹੋ ਜਾਏ ਨਾ, ਗਨਕਾ ਉਦਰੀ ਕਹਿਤ ਤੋਟ, ਅਜਾਮਲ ਪਾਪੀ ਜਗ ਜਾਣਾ ਨਿਮਕ ਮਾਇ ਨਿਸਤਾਰਾ। ਕਰੋੜਾਂ ਜਨਮਾਂ ਦੇ ਪਾਪ ਇੱਕ ਖਿਣ ਵਿੱਚ ਧੋ ਦਿੰਦਾ, ਖਤਮ ਕਰ ਦਿੰਦਾ, ਕਰੋੜਾਂ ਜਨਮਾਂ ਦੇ। ਪਰ ਸਤਿਗੁਰੂ ਜਦੋਂ ਦਿਆਲੂ ਹੋਏ ਤਾਂ ਦਿਆਲਤਾ ਦੀ ਨਿਸ਼ਾਨੀ ਕੀ ਹੈ? ਮਨ ਸਹਿਜ ਅਵਸਥਾ 'ਚ ਆ ਜਾਏਗਾ, ਮਨ ਹਰ ਰੰਗ ਮੰਨਣ ਲੱਗ ਜਾਏਗਾ। ਮਨ ਇਸ ਕੁਦਰਤ ਨੂੰ, ਨਸ਼ਵਰ ਕੁਦਰਤ ਨੂੰ ਜਾਣ ਕੇ ਇਸ ਦੇ ਵਿੱਚੋਂ ਨਿਰੰਕਾਰ ਤੱਕਣਾ ਕਰੇਗਾ।
ਸੰਤ ਪ੍ਰਸਾਦ ਭਲੀ ਬਾਣੀ, ਜਾ ਕੇ ਗ੍ਰਹਿ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਭੈ ਧਣੀ। ਰਹਾਉ।
ਜਦੋਂ ਐਸੇ ਸੰਤ ਪੁਰਸ਼ਾਂ ਦੀ ਸੰਗਤ ਮਿਲੀ, ਮੇਰੀ ਜ਼ਿੰਦਗੀ ਸਵਰ ਗਈ, ਹੁਣ ਚਿੰਤਾ ਝੋਰੇ ਸਭ ਛੱਡ ਦਿੱਤੇ ਨੇ। ਫਿਰ ਕਹਿੰਦੇ ਸੰਤਾਂ ਨੇ ਐਸੀ ਪ੍ਰਮਾਤਮਾ ਦੇ ਨਾਲ ਲਿਵ ਜੋੜੀ ਜਿਹਦੇ ਨਾਲ ਉਹ ਡਰ ਤੋਂ ਰਹਿਤ ਪ੍ਰਮਾਤਮਾ ਨਾਲ ਸੁਰਤੀ ਜੁੜ ਕੇ ਸਭ ਕੁਝ ਪਤਾ ਲੱਗ ਗਿਆ ਵੀ ਉਹਦੇ ਘਰ ਸਭ ਕੁਝ ਹੈ, ਪਰ ਜਿਹਦੇ ਤੇ ਤਰੁੱਠੇ ਉਹਨੂੰ ਹੀ ਦਿੰਦਾ ਹੈ।
ਨਾਮ ਦ੍ਰਿੜਾਇਆ ਸਾਧ ਕਿਰਪਾਲ।
ਕਹਿੰਦੇ ਹੁਣ ਐਸੇ ਮਹਾਂਪੁਰਸ਼ਾਂ ਨੇ, ਸੰਤ ਪੁਰਸ਼ਾਂ ਨੇ ਨਾਮ ਵੀ ਹਿਰਦੇ ਵਿੱਚ ਦ੍ਰਿੜ ਕਰਵਾ ਦਿੱਤਾ ਹੈ ਪ੍ਰਮਾਤਮਾ ਦਾ।
ਮਿਟ ਗਈ ਭੂਖ ਮਹਾ ਬਿਕਰਾਲ।
ਹੁਣ ਮਨ ਵਿੱਚ ਜਿਹੜੀ ਭੁੱਖ ਸੀ ਨਾ, ਮਨ ਭੁੱਖਾ ਭੁੱਖਾ ਮਤ ਕਰੇ ਮਤ ਤੂੰ ਕਰੇ ਪੁਕਾਰ, ਜਿਹੜੀ ਈਰਖਾ ਦੀ ਤ੍ਰਿਸ਼ਨਾ ਦੀ ਭੁੱਖ ਸੀ ਮਿਟ ਗਈ ਹੈ। ਮਹਾ ਵਿਕਰਾਲ, ਬਹੁਤ ਵੱਡਾ ਯੁੱਧ ਚੱਲ ਰਿਹਾ ਸੀ ਤ੍ਰਿਸ਼ਨਾ ਦਾ, ਮੁੱਟ ਗਿਆ।
ਠਾਕੁਰ ਆਪਣੇ ਕੀਨੀ ਦਾਤ।
ਮੇਰੇ ਠਾਕੁਰ ਨੇ ਕਿਰਪਾ ਕਰਕੇ ਦਾਤ ਬਖਸ਼ਿਸ਼ ਕੀਤੀ, ਨਿਵਾਜਿਆ।
ਜਲਣ ਬੁਝੀ ਮਨ ਹੋਈ ਸ਼ਾਂਤ।
ਜਲਣ ਬੁਝੀ, ਕਿ ਪਿਆ ਪਿਆਰ ਨਾਲ ਪੋਲਾ ਜਾਂ ਬੋਲੇ ਨਾ ਬੁਝੀ, ਜੇ ਬੁੱਝੀ ਕਹਿ ਦਿੱਤਾ ਅੱਗ ਬੁੱਝੀ, ਅੱਗ ਦੀ ਕੀ ਸੋਝੀ ਹੈ? ਨਹੀਂ, ਅਗਨ ਬੁਝੀ, ਜਲਣ ਬੁਝੀ। ਕਹਿੰਦੇ ਹੁਣ ਜਿਹੜੀ ਮਨ ਵਿੱਚ ਈਰਖਾ, ਦਵੈਸ, ਨਿੰਦਿਆ, ਚੁਗਲੀ ਦੀ ਅੱਗ ਬਲ ਰਹੀ ਸੀ ਨਾ, ਉਹ ਬੁਝ ਗਈ ਹੈ। ਮਨ ਹੋਏ ਸ਼ਾਂਤ, ਮਨ ਸ਼ਾਂਤ ਹੋ ਗਿਆ। ਕਿਉਂਕਿ ਜਦੋਂ ਮਨ ਸ਼ਾਂਤ ਹੋਏਗਾ ਤੇ ਨਿਰੰਕਾਰ ਮਿਲੇਗਾ। ਦਸਮ ਦਵਾਰ ਕੁੰਚੀ ਚੱਲਦੀ ਜਾਏ ਤਾਉ ਦਿਆਲ ਕੋ ਦਰਸ਼ਨ ਕੀਜੈ। ਦਇਆ, ਧਰਮ, ਸਤ, ਸੰਤੋਖ ਜਦੋਂ ਕਮਾਏਗਾ, ਮੁਦਰਾ ਪੈਖਿਆ ਕਮਾਏਗਾ, ਫਿਰ ਦਸਮ ਦੁਆਰੇ ਕੁੰਜੀ ਮਿਲੇਗੀ। ਦਸਮ ਦਵਾਰ ਕੁੰਚੀ ਜਪਦੀ ਜਾਏ। ਪਰ ਇਹਦੇ ਪੌੜੀਆਂ ਨੇ ਦਇਆ, ਧਰਮ, ਪਿਆਰ, ਨਿਮਰਤਾ, ਸਹਿਜ, ਸੰਤੋਖ, ਸਬਰ। ਜਦੋਂ ਇਹ ਕਮਾਏਗਾ ਫਿਰ ਦਸਮ ਦੁਆਰੇ ਦੀ ਕੁੰਜੀ ਮਿਲੇਗੀ, ਐਵੇਂ ਨਹੀਂ।
ਕੁੰਜੀ ਤੋਂ ਬਿਨਾਂ ਤਾਲਾ ਨਹੀਂ ਖੁੱਲਦਾ। ਪਰ ਜਦੋਂ ਤੱਕ ਇਹ ਗੁਣ ਨਹੀਂ ਕਮਾਏਗਾ ਨਾ, ਤਦ ਤੱਕ ਨਾ ਤਾਂ ਸ਼ਾਂਤੀ ਮਿਲਣੀ ਹੈ, ਨਾ ਮਨ ਤ੍ਰਿਪਤ ਨਾ ਹੋਣਾ, ਨਾ ਇਹ ਮਾਇਆ ਦੀ ਭੁੱਖ ਬੁਝਣੀ ਹੈ, ਨਾ ਈਰਖਾ ਦਵੈਸ਼ ਦੀ ਅੱਗ ਬੁਝਣੀ ਹੈ ਕਦੇ। ਪਰ ਜਦੋਂ ਨਾਮ ਮਿਲ ਗਿਆ, ਫਿਰ ਸਤਿਗੁਰੂ ਕਹਿੰਦੇ ਨੇ ਅੱਗ ਵੀ ਬੁਝ ਜਾਏਗੀ ਮਨ ਦੀ, ਈਰਖਾ ਦਵੈਸ਼ ਨਿੰਦਿਆ ਚੁਗਲੀ ਦੀ, ਤੇ ਮਨ ਵੀ ਸ਼ਾਂਤ ਸਹਿਜ ਸੁਭਾਅ ਆ ਕੇ ਦਸਮ ਦਵਾਰ ਆ ਕੇ ਤੇ ਅਕਲ ਮਿਲ ਜਾਏਗੀ। ਜਿਹਨੂੰ ਸਤਿਗੁਰੂ ਕਹਿੰਦੇ ਨੇ ਗੁਰਦੁਆਰਾ ਹੋਏ ਭਾਵਨੀ ਇਤਨਾ ਦਸਵਾਂ ਦਵਾਰ ਦਿਖਾਇਆ। ਕਈ ਐਸੇ ਨੇ ਗੁਰੂ ਦੁਆਰਾ ਭਾਵ ਗੁਰੂ ਦੇ ਦਰ ਤੇ ਆ ਕੇ ਜਿਨ੍ਹਾਂ ਨੇ ਭਾਵਨੀ ਲਾ ਕੇ ਪ੍ਰੇਮਾ ਭਗਤੀ ਦੇ ਨਾਲ ਸਿਮਰਿਆ, ਉਹਨਾਂ ਨੂੰ ਦੀਦਾਰਾ ਵੀ ਦਿੱਤਾ, ਦਸਮ ਦਵਾਰ ਵੀ ਖੋਲਣਾ ਕੀਤਾ। ਪਰ ਪੜਾਅ ਹੀ ਨੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡਿਆ ਆਸ, ਹੋਰ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਆਸਾ ਛੱਡ ਦੇ, ਮਰਨਾ ਕਬੂਲ ਹੈ। ਤੇ ਦਇਆ ਧਰਮ ਸੰਤੋਖ ਸਬਰ ਜਿੰਨਾ ਦਿੱਤਾ ਉਹਨੇ ਵਿੱਚ ਰਹਿ, ਫਿਰ ਮਨ ਦਾ ਸੁੱਖ ਮਿਲੇਗਾ, ਮਨ ਸੁਖੀ ਹੋਏਗਾ, ਜਲਣ ਬੁਝੇਗੀ, ਫਿਰ ਨਿਰੰਕਾਰ ਦਾ ਦੀਦਾਰਾ ਮਿਲੇਗਾ। ਰਸਤਾ ਸੌਖਾ ਵੀ ਤੇ ਕਲਯੁਗ ਵਿੱਚ ਕਮਾਣਾ ਬਹੁਤ ਔਖਾ ਵੀ ਹੈ।
ਮਿਟ ਗਈ ਭਾਲ ਮਨ ਸਹਿਜ ਸਮਾਨਾ।
ਮਿਟ ਗਈ ਭਾਲ। ਅਖੀਰਲੀ ਪੰਕਤੀ ਚ ਕਹਿੰਦੇ ਨੇ, ਕਹਿੰਦੇ ਹੁਣ ਮੇਰੀ ਜਿਹੜੀ ਭਟਕਣਾ ਸੀ ਨਾ, ਉਹ ਮਿਟ ਗਈ ਹੈ। ਮਨ ਸਹਿਜ ਸਮਾਨਾ, ਮਨ ਸਹਿਜ ਸੰਤੋਖ ਵਿੱਚ ਆ ਗਿਆ, ਸਹਿਜ ਵਿੱਚ ਟਿਕਾਓ ਵਿੱਚ ਅੰਦਰ ਨਿਜ ਸਰੂਪ ਚ ਟਿਕ ਗਿਆ।
ਨਾਨਕ ਪਾਇਆ ਨਾਮ ਖਜ਼ਾਨਾ।
ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ ਸਤਿਗੁਰੂ ਨਾਨਕ ਅਰਜਨ ਸਾਹਿਬ ਜੀ। ਕਹਿੰਦੇ ਦਾਸ ਨਾਨਕ ਕਹਿੰਦਾ ਭਾਈ ਹੁਣ ਨਾਮ ਖਜ਼ਾਨਾ ਪਾ ਲਿਆ, ਕਿਉਂਕਿ ਨਾਮ ਖਜ਼ਾਨੇ ਦੀ ਬਦੌਲਤ ਮਨ ਦੀ ਤ੍ਰਿਪਤੀ, ਮਨ ਦੇ ਜੰਜਾਲ ਮਿਟ ਗਏ ਨੇ, ਮਨ ਤ੍ਰਿਪਤ ਹੋ ਗਿਆ, ਈਰਖਾ ਦਵੈਸ਼ ਨਿੰਦੇ ਚੁਗਲੀ ਸਭ ਤੋਂ ਛੁਟਕਾਰਾ ਮਿਲ ਗਿਆ। ਨਹੀਂ ਤਾਂ ਸਾਰੀ ਉਮਰ ਇਸੇ ਤੋਂ ਛੁਟਕਾਰਾ ਨਹੀਂ ਮਿਲਦਾ, ਮਨ ਬਣਦਾ ਮਨੁੱਖ ਸੁਖੀ ਨਹੀਂ ਹੁੰਦਾ। ਮਨ ਜਦ ਤੱਕ ਸੁਖੀ ਨਹੀਂ ਤੇ ਨਿਰੋਗੀ ਨਹੀਂ ਹੋ ਸਕਦਾ, ਤੇ ਬਿਨਾਂ ਨਿਰੋਗੀ ਹੋਇਆਂ ਨਿਰੰਕਾਰ ਨਹੀਂ ਮਿਲਦਾ। ਇਹ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਬੜਾ ਗੂਝ ਗਿਆਨ ਦੇ ਕੇ ਸਤਿਗੁਰੂ ਇੱਕੋ ਹੀ ਗੱਲ ਕਹਿੰਦੇ ਨੇ, ਦਾਸ ਨਾਨਕ ਨੇ ਨਾਮ ਦਾ ਖਜ਼ਾਨਾ ਪਾਇਆ ਭਾਈ, ਨਾਮ ਦੀ ਬਦੌਲਤ ਨਾਮ ਵਿੱਚ ਸਭ ਕੁਝ ਪਾਣਾ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।